ਸਤਿ ਸ੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ ਅੱਜ ਅਸੀਂ ਫੇਰ ਖਾਸ ਮੁੱਦੇ ਤੇ ਤੁਹਾਡੇ ਨਾਲ ਹਾਜ਼ਰ ਹੋਏ ਆਂ ਗੱਲ ਕਰ ਲੈਣੇ ਆਂ ਪੰਜਾਬ ਦੀ ਪੰਜਾਬ ਦੇ ਪੱਤਰ ਦੀ ਪੰਜਾਬ ਦੇ ਪੱਤਰ ਤੇ ਜਿਸ ਤਰ੍ਹਾਂ ਅੱਜ ਤੁਸੀਂ ਆਮ ਘਟਨਾਵਾਂ ਜਾਣਦੇ ਹੋ ਸੁਣਦੇ ਵੀ ਦੇਖਦੇ ਹੋ ਕਿ ਕਿਸੇ ਨਾ ਕਿਤੇ ਬੱਚੇ ਕਿਡਨਾਪ ਹੋ ਜਾਂਦੇ ਨੇ ਜਾਂ ਗੁੰਮ ਹੋ ਜਾਂਦੇ ਨੇ ਛੋਟੇ ਬੱਚੇ ਨੂੰ ਅਕਸਰ ਕਿਡਨਾਪ ਕੀਤਾ ਜਾਂਦਾ ਵਾ ਤੇ ਫੇਰ ਉਹਨਾਂ ਨੂੰ ਕਿਤੇ ਨਾ ਕਿਤੇ ਕੁਝ ਇਸ ਤਰੀਕੇ ਦੇ ਨਾਲ ਜਿਹੜਾ ਕਿ ਵਿੱਚ ਵੀ ਦਿੱਤਾ ਜਾਂਦਾ ਅਫਸਰ ਵੀ ਅਕਸਰ ਅਸੀਂ ਘਟਨਾਵਾਂ ਸੁਣਿਆ ਕਰਦੇ ਆਂ ਅਜੇ ਕੋਚੀ ਮੈਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗਾ ਕਿ ਕੁਝ ਪਿੰਡਾਂ ਦੇ ਵਿੱਚ ਜਾਂ ਕੁਝ ਸਰਾਂ ਦੇ ਵਿੱਚ ਜਿਹੜੇ ਬੱਚੇ ਚੁੱਕੇ ਗਏ ਨੇ ਉਸਤਾਦਾਂ ਹੀ ਖਬਰਾਂ ਜੜੀਆਂ ਨੇ ਜੜੀਆਂ ਇੱਕ ਉਮਰੀਆਂ ਨੇ ਸੋ ਮੇਰੇ ਨਾਲ ਇੱਕ ਅਜੇ ਸਹਿਯੋਗੀ ਮੇਰੇ ਪੱਤਰਕਾਰ ਸੀਨੀਅਰ ਪੱਤਰਕਾਰ ਜਿਹੜੇ ਆਪਾਨੰਦ ਕੁਰਜੀ ਮੇਰੇ ਨਾਲ ਮੌਜੂਦ ਨੇ ਆਪਾਂ ਪਹਿਲਾਂ ਗੱਲਬਾਤ ਵੀ ਕਰਾਂਗੇ ਔਰ ਮੈਂ ਫਿਰ ਤੋਂ ਪਹਿਲਾਂ ਜਿਹੜਾ ਤੁਹਾਡਾ ਸਵਾਗਤ ਕਰੂੰਗਾ ਪ੍ਰੋਮੋ ਦੇ ਵਿੱਚ ਪ੍ਰੋਗਰਾਮ ਦੇ ਵਿੱਚ ਜਿਹੜਾ ਕਿ ਅੱਜ ਨੂੰ ਗੁੱਦਾ ਪੰਜਾਬ ਦਾ ਹੁਣ ਆਓ ਆਪਾਂ ਗੱਲ ਕਰ ਲੈਨੇ ਸੱਜ ਸੱਸ਼ੀ ਕਾਲ ਜੀ ਸਰਨਜੀਪਾ ਵਰ ਸਤਿ ਸ਼੍ਰੀ ਅਕਾਲ तमाम ਦਰਸ਼ਕਾਂ ਦਾ ਜੀ ਤਨਬਾ ਤੁਹਾਡਾ ਬਿਲਕੁਲ ਅਪਨਾਮਪੁਰੀ ਜੀ ਪਹਿਲਾਂ ਤਾਂ ਆਪਾਂ ਗੱਲ ਕਰ ਲੈਣੇ ਆ ਜਿਸ ਤਰ੍ਹਾਂ ਹੁਣ ਮੈਂ ਦੱਸਿਆ ਕਿ ਮਤਲਬ ਕਿ ਜਿਹੜੇ ਬੱਚੇ ਨੇ ਪੰਜਾਬ ਦੇ ਵਿੱਚ ਕਾਫੀ ਜਿਹੜੇ ਚੁੱਕੇ ਜਾ ਰਹੇ ਨੇ ਇੱਕ ਟਾਈਮ ਕਿਤੇ ਜਾ ਰਹੇ ਨੇ ਕਿਸ ਤਰ੍ਹਾਂ ਦੇ ਦੇਓਗੇ ਇਹਨਾਂ ਘਟਨਾਵਾਂ ਨੂੰ ਇਹ ਜਿਹੜਾ ਕਾਫੀ ਹੁੰਦੇ ਨੂੰ ਮਦਦਾਂ ਪਾਦੀਆਂ ਜਾ ਰਹੀਆਂ ਨੇ ਸਵਰਨ ਦੇ ਦਾ ਬਹੁਤ ਗੰਭੀਰਤਾ ਨਾਲ ਲੈਣ ਵਾਲਾ ਖਾਸ ਕਰਕੇ ਸਰਕਾਰਾਂ ਦੇ ਧਿਆਨ ਹਿੱਤ ਲੈ ਕੇ ਆਉਣ ਵਾਲਾ ਹੈਗਾ ਵੀ ਆ ਪਰਬਦਰ ਤੇ ਫੋਕਸ ਹੋ ਰਿਹਾ ਨਹੀਂ ਹੋ ਰਿਹਾ ਕਿਉਂਕਿ ਅੱਜ ਦੀ ਜਿਮੇਤਾਜੀ ਘਟਨਾ ਜਿਸ ਮੈਂ ਗੱਲ ਕਰਾਂ ਮੇਰੇ ਖਿਆਲ ਨਾਲ ਬਸੀ ਦੇ ਵਿੱਚੋਂ ਇੱਕ پارک ਦੇ ਵਿੱਚੋਂ ਸੱਤ ਬੱਚੇ ਚੁੱਕੇ ਜਾਣ ਦੀ ਜਿਹੜੀ ਹੈਗੀ ਆ ਉਹ ਖਬਰ ਸਾਹਮਣੇ ਆਈ ਆ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਆਪਣੇ ਕੋਲ ਪਿਕਚਰਾਂ ਵੀ ਨੇ ਤਸਵੀਰਾਂ ਵੀ ਨੇ ਕਿ ਬੱਚੇ ਚੁੱਕੇ ਜਾ ਰਹੇ ਆ ਛੋਟੇ ਛੋਟੇ ਬੱਚੇ ਕਿਉਂਕਿ ਹੁਣ ਤਾਂ ਮਾਹੌਲ ਅਜਿਹਾ ਬਣ ਗਿਆ ਇਹ ਅੱਗੇ ਸੁਣਦੇ ਹੁੰਦੇ ਸੀ ਕਿ ਯੂਪੀ ਤੇ ਬਿਹਾਰ ਦੇ ਵਿੱਚ ਮਾਹੌਲ ਬਹੁਤ ਖਰਾਬ ਹੈ ਤੁਰੇ ਜਾਂਦੇ ਲੁੱਟ ਲੈਂਦੇ ਆ ਲੁੱਟਾ ਖਵਾਤਾ ਇੱਥੇ ਪੰਜਾਬ ਦੇ ਅੰਦਰ ਆਮ ਹੋ ਗਿਆ ਪਰ ਸਭ ਤੋਂ ਵੱਡੀ ਕਿਸੇ ਦੀਆਂ ਆਂਦਰਾਂ ਨੂੰ ਧੂਕੇ ਲੈ ਜਾਣਾ ਇਹ ਮੁੱਦਾ ਮੈਂ ਮੈਨੂੰ ਆਪਣੇ ਆਪ ਨੂੰ ਲੱਗਦਾ ਕਿ ਮੈਨੂੰ ਲੱਗਦਾ ਮੇਰੇ ਲਈ ਤਾਂ ਬਹੁਤ ਜ਼ਿਆਦਾ ਗੰਭੀਰ ਹੈ ਕਿ ਅhese ਛੋਟੇ ਜਿਹੇ ਬੱਚੇ ਨੂੰ ਪਾਲਿਆ ਪੋਸਿਆ ਤੇ ਕੋਈ ਚੋਰ ਚਾਕੇ ਲੈ ਜਾਣ ਤੇ ਚਾਕੇ ਉਹਦੇ ਨਾਲ ਕੀ ਹਸ਼ਰ ਕਰਦੇ ਆ ਕੀ ਉਸ ਕੰਡੀਸ਼ਨ ਦੇ ਵਿੱਚ ਉਹ ਮਾਪਿਆਂ ਨੂੰ ਦੋਸ਼ ਦਿੰਦਾ ਹੋਏਗਾ ਜਾਂ ਪ੍ਰਮਾਤਮਾ ਨੂੰ ਸ਼ਿਕਵਾ ਕਰਦਾ ਹੋਏਗਾ ਉਸ ਕੰਡੀਸ਼ਨ 'ਚ ਬੈਠਾ ਉਹ ਕਹੋ ਜਿਵੇਂ ਬੰਨ ਕੇ ਲੈ ਜਾਂਦਾ ਕਿੱਥੇ ਲੈ ਕੇ ਚਲੇ ਜਾਂਦੇ ਆ ਕਿਉਂਕਿ ਬਹੁਤ ਸਾਰੀਆਂ ਆਪਣੇ ਕੋ ਰੋਜ਼ ਆਉਂਦੀਆਂ ਨੇ ਖਬਰਾਂ ਕਿ ਉਹਨਾਂ ਦੇ ਬੱਚਿਆਂ ਦੇ ਕਈ ਥਾਵਾਂ ਦੇ ਉੱਤੇ ਜਿਹੜੇ ਆ ਪਾਰਸ ਵੀ ਕੱਢੇ ਜਾਂਦੇ ਆ ਠੀਕ ਆ ਬਹੁਤ ਬਾਹਰਲੇ ਸੇਟਾਂ ਤੋਂ ਖਬਰਾਂ ਵੀ ਆਪਣੇ ਮੀਡੀਆ ਦੇ ਰਾਹੀਂ ਸਾਹਮਣੇ ਆਈਆਂ ਨੇ ਪਰ ਸਭ ਤੋਂ ਵੱਡੀ ਗੱਲ ਸੋਚਣ ਵਾਲੀ ਹੈ ਕਿ ਪੰਜਾਬ ਦੇ ਅੰਦਰ ਹੁਣ ਤਾਂ ਐਂ ਹੀ ਲੱਗਦਾ ਵੀ ਹਾਦੀ ਹੋ ਗਈ ਲੁੱਟ ਪੈ ਗਈ ਪੂਰੀ ਜਿਵੇਂ ਬੱਚਿਆਂ ਤਾਂ ਘਰਾਂ 'ਚ ਬਹੁਤ ਸਾਂਭ ਕੇ ਰੱਖਣ ਵਾਲੀ ਗੱਲ ਆ ਹੁਣ ਇਹ ਨਹੀਂ ਪਤਾ ਵੀ ਤੁਰਿਆ ਜਾਂਦਾ ਕੌਣ ਕਦੋਂ ਕਿਸੇ ਬੱਚਿਆਂ ਨੂੰ ਹੁਣ ਆ ਪਿੱਛੇ ਜੇ ਇੱਕ ਖਬਰ ਆ ਜੀ ਕਿ ਕਾਲਫੀਆਂ ਵੇਚਣ ਲਾ ਸੀ ਉਹਨੇ ਡਿੱਗੀ ਦੇ ਵਿੱਚ ਹੀ ਬੱਚਾ ਬੰਦ ਕਰਕੇ ਲੈ ਗਿਆ ਪਿੰਡ ਦੇ ਲੋਕਾਂ ਨੇ ਫੜਿਆ ਫਿਰ ਪਿੰਡਾਂ ਦੇ ਲੋਕਾਂ ਦੀ ਮੈਂ ਇੱਕ ਗੱਲ ਇਹ ਕਹਿਣਾ ਜੇ ਕਿਤੇ ਇਹ ਜਿਹੇ ਲੋਕ ਫੜੇ ਜਾਂਦੇ ਆ ਅਸੀਂ ਕੀ ਕਰਦੇ ਆ ਅਸੀਂ ਚਾਰ ਥੱਪੜ ਉਹ ਮਾਰਦਾ ਚਾਰ ਥੱਪੜ ਉਹ ਮਾਰਦਾ ਅਸੀਂ ਕਹਿੰਦੇ ਬਹੁਤ ਵੱਡੀ ਪ੍ਰਾਪਤੀ ਇਹਨਾਂ ਨੂੰ ਇਹ ਸਜ਼ਾ ਨਹੀਂ ਚਾਹੀਦੀ ਇਹ ਜਿਨ੍ਹਾਂ ਹੱਥਾਂ ਦੇ ਚੱਕੇ ਹੁੰਦੇ ਆ ਉਹ ਉਹ ਹੱਥਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ ਇਹਨਾਂ ਨੂੰ ਇਹ ਕਿਉਂਕਿ ਹੋ ਜੇ ਜਿਹੜਿਆ ਜਦੋਂ ਤੱਕ ਇਹ ਅਪੀਲਾਂ ਦਲੀਲਾਂ ਕਰਦੇ ਆ ਇਹ ਫੇਰ ਛੁੱਟ ਜਾਂਦੇ ਆ ਸੋ ਇਸ ਕਰਕੇ ਪੰਜਾਬੀਓ ਆਪਾਂ ਨੂੰ ਅੱਗੇ ਆਉਣਾ ਪਊਗਾ ਇਹ ਬੱਚੇ ਚੁੱਕਣ ਵਾਲਾ ਮੁੱਦਾ ਜਿਹੜਾ ਬਹੁਤ ਜ਼ਿਆਦਾ ਗੰਭੀਰਤਾ ਨਾਲ ਲੈਣ ਦੀ ਗੱਲ ਲੋੜ ਆ ਕਿਉਂਕਿ ਜੇਕਰ ਆਪਾਂ ਨਾ ਜਾਗੇ ਜੇਕਰ ਪੰਜਾਬੀ ਨਾ ਜਾਗੇ ਮੈਂ ਪੂਰੇ ਪੰਜਾਬ ਦੀ ਨਹੀਂ ਗੱਲ ਕਰਦਾ ਮੈਂ ਪੂਰੇ ਦੇਸ਼ ਦੀ ਵੀ ਗੱਲ ਕਰਦਾ ਦੇਸ਼ ਦੇ ਵਿੱਚ ਤੇ ਸਰਕਾਰਾਂ ਜਿਹੜੀਆਂ ਜਿਹੇ ਤੇ ਰਾਜ ਦੇ ਵਿੱਚ ਹੈਗੀਆਂ ਨੇ ਉਹੋ ਜਿਹੇ ਆ ਰਾਜ ਦੇ ਵਿੱਚ ਉਹੋ ਜਿਹਾ ਮਾਹੌਲ ਬਣਿਆ ਰਹਿੰਦਾ ਪਰ ਪੰਜਾਬ ਤਾਂ ਇੱਕ ਅਜਿਹਾ ਸੂਬਾ ਹੈ ਜਿਹਦੇ ਵਿੱਚ ਜਿਹੜਾ ਕਮਾਊ ਸੂਬਾ ਵੀ ਆ ਜਿਹੜਾ ਦਾਨੀ ਸੂਬਾ ਵੀ ਆ ਜਿਹਦੇ ਵਿੱਚ ਹਰ ਭੁੱਖਾ ਆ ਕੇ ਰੋਟੀ ਪਾਣੀ ਛੱਕ ਕੇ ਕਤੇ ਕਦੇ ਉਹਨੇ ਇਹ ਨਹੀਂ ਕਿਹਾ ਵੀ ਮੈਂ ਦੁਖੀ ਹਾਂ ਪਰ ਇਹੋ ਜਿਹੇ ਸੂਬੇ ਦੇ ਲੋਕ ਨੇ ਜਿਹੜੇ ਜਦੋਂ ਉਹਨਾਂ ਦੇ ਬੱਚਿਆਂ ਤੱਕ ਇਹੋ ਜਿਹਾ ਤਸ਼ੱਦਦ ਹੁੰਦਾ ਇਹੋ ਜਿਹੇ ਘਟਨਾਵਾਂ ਆਉਦੀਆਂ ਨੇ ਸਾਹਮਣੇ ਤੇ ਬਿਲਕੁਲ ਆਪਾਂ ਗੱਲ ਕਰ ਲੈਨੇ ਆ ਇਸ ਤੋਂ ਪਹਿਲਾਂ ਅਗੋ ਬਦਲ ਦੇਖੀ ਕੀ ਕਾਰਨ ਕੀ ਮੰਨਦੇ ਹੋ ਇਹਦਾ ਕੀ ਕਾਰਨ ਹੋ ਸਕਦਾ ਹੈ ਕਿ ਜਿਹੜੇ ਅੱਜ ਬੱਚੇ ਇਸ ਤਰ੍ਹਾਂ ਕੈਪ ਹੋ ਰਹੇ ਨੇ ਮੈਂ ਇੱਕ ਪਿੱਛੇ ਤੇ ਵੀਡੀਓ ਦੇਖ ਰਿਹਾ ਸੀ ਸਵਰਨ ਉਹਦੇ ਵਿੱਚ ਸੀਗਾ ਵੀ ਉਹ 10000 ਚ ਬੱਚਾ ਵੇਚ ਦਿੰਦੇ ਆ 10000 ਜੀ ਅੱਜ ਦੀ ਇੱਕ ਮੈਂ ਖਬਰ ਅੱਜ ਤਾਜ਼ਾ ਮੈਂ ਸੁਣ ਰਿਹਾ ਸੀਗਾ ਤੇ ਕੀ ਹੁੰਦਾ ਵੀ ਬੱਚੇ ਤਾਂ ਚੱਕੇ ਜਾ ਹੀ ਰਹੇ ਆ ਜੀ ਉਹਨਾਂ ਦੇ ਨਾਲ-ਨਾਲ ਕਈ ਸਿਆੜੇਮੰਦੇ ਵੀ ਚੱਕੇ ਜਾ ਰਹੇ ਆ ਉਹਨਾਂ ਨੂੰ ਕਿਡਨੈਪ ਕਰਕੇ ਉਹਨਾਂ ਦੀਆਂ ਕਿਡਨੀਆਂ ਕੱਢ ਲਈਆਂ ਜਾਂਦੀਆਂ ਨੇ ਦੱਸਿਆ ਖਬਰ ਦੇ ਵਿੱਚ ਇਹ ਵੀ ਆ ਰਿਹਾ ਸੀ ਕਿ 5 ਲੱਖ ਦੀ ਜਿਹੜੀ ਆ ਉਹ ਵੇਚ ਲੈਂਦੇ ਆ ਬੰਦੇ ਨੂੰ ਤੇ ਅੱਗੇ 25 ਤੋਂ 30 ਲੱਖ ਰੁਪਏ ਦੀ ਜਿਹੜੀ ਆ ਕਿਡਨੀ ਦੂਜੇ ਨੂੰ ਟਰਾਂਸਫਰ ਕੀਤੀ ਜਾਂਦੀ ਆ ਪਰ ਸਰਕਾਰਾਂ ਇਹਦੇ ਵਿੱਚ ਮੈਂ ਤਾਂ ਸਮਝਦਾ ਵੀ ਜ਼ਿੰਮੇਵਾਰ ਆ ਸਾਡੀ ਪੁਲਿਸ ਜੇ ਕਿਤੇ ਹੋਰਾਂ ਮੁੱਦਿਆਂ ਉੱਤੇ ਫੋਕਸ ਕਰਦੀ ਆ ਭਾਵੇਂ ਅਸੀਂ ਚਲਾਨ ਕੱਟਣ ਦੀ ਗੱਲ ਕਰ ਲਈਏ ਭਾਵੇਂ ਸਰਕਾਰਾਂ ਦੀ ਪਹਿਰੇਦਾਰੀ ਦੀ ਗੱਲ ਕਰ ਲਈਏ ਭਾਵੇਂ ਇੱਥੇ ਛੋਟੇ-ਮੋਟੇ ਲੀਡਰ ਨੇ ਉਹਨਾਂ ਦੇ ਆਲੇ-ਦਾਲੇ ਕਿੰਨੇ-ਕਿੰਨੇ ਪੁਲਿਸ ਵਾਲੇ ਲਾਏ ਹੋਏ ਆ ਅ ਪਰ ਜਿੱਥੇ ਕੰਮ ਕਰਨ ਵਾਲਾ ਕਿਸ਼ਾ ਜਿੱਥੇ ਕੰਮ ਕਰਨ ਵਾਲਾ ਇੱਕ ਤੁਹਾਡਾ ਸੈਕਸ਼ਨ ਆ ਉਹਦੇ ਉੱਤੇ ਮੈਨੂੰ ਲੱਗਦਾ ਬਹੁਤ ਘੱਟ ਧਿਆਨ ਦਿੱਤਾ ਜਾ ਰਿਹਾ ਬੱਚਿਆਂ ਦੇ ਉੱਤੇ ਭਾਵੇਂ ਰੇਲਵੇ ਸਟੇਸ਼ਨਾਂ ਦੇ ਉੱਤੇ ਨੇ ਭਾਵੇਂ ਉਹ ਬੱਸ ਸਟੇਸ਼ਨਾਂ ਦੇ ਉੱਤੇ ਕਿਤੇ ਵੀ ਜਿਹੜੀ ਚੈਕਿੰਗ ਆ ਕਿਹੋ ਜੀ ਚੈਕਿੰਗ ਹੋਣੀ ਚਾਹੀਦੀ ਹੈ ਪੰਜਾਬ ਪੁਲਿਸ ਆਪਣਾ ਮਸਲਾ ਆ ਪਰ ਕਿਉਂਕਿ ਜੇ ਜਿਹੜੇ ਸਟੇਟ ਦੀ ਉਸ ਗੇੜੀ ਆ ਪੂਰੀ ਕਾਰਜਾਭੀ ਦੇ ਨਾਲ ਪੂਰੀ ਤਰ੍ਹਾਂ ਤਹੀ ਨਾਲ ਕੰਮ ਕਰਦੀ ਹੈ ਤਾਂ ਉੱਥੇ ਮੈਨੂੰ ਲੱਗਦਾ ਹੈ ਮੈਨੂੰ ਲੱਗਦਾ ਵੀ ਮੈਨੂੰ ਲੱਗਦਾ ਵੀ ਇਹ ਕਿਤੇ ਨਾ ਕਿਤੇ ਲਾਪਰਵਾਹੀ ਹੈ ਸਾਡੀ ਪੰਜਾਬ ਸਰਕਾਰਾਂ ਦੇ ਕਿ ਮਤਲਬ ਕਿ ਸਰਕਾਰ ਦਾ ਜਿਹੜਾ ਫੋਕਸ ਹੈ ਜਾਂ ਪੰਜਾਬ ਪੁਲਿਸ ਦਾ ਲਾਦੇ ਨੇ ਪੰਜਾਬ ਪੁਲਿਸ ਦਾ ਇੱਕ ਮੇਨ ਜਿਹੜਾ ਰੋਲ ਹੈ ਪੰਜਾਬ ਦੇ ਵਿੱਚ ਕਿ ਪੰਜਾਬ ਪੁਲਿਸ ਦਾ ਕੀ ਫੋਕਸ ਨਹੀਂ ਹੈ ਇਹਨਾਂ ਮੁੱਦਿਆਂ ਦੇ ਉੱਪਰ ਮੈਂ ਐਵੇਂ ਚਪਲੂਸੀ ਕਰੀ ਜਾਵਾਂ ਕਿਸੇ ਚੀਜ਼ ਦੀ ਜਾਂ ਸਰਕਾਰ ਦੀ ਕਰਾਂ ਜਾਂ ਮੈਂ ਪੁਲਿਸ ਦੀ ਕਰਾਂ ਪਰ ਲੋਕ ਹਿੱਤ ਮੁੱਦਾ ਹੈ ਇਹ ਲੋਕ ਇਹ ਤੁਮਦਾ ਮੈਨੂੰ ਲੱਗਦਾ ਇਹਦੇ ਉੱਤੇ ਬਹੁਤ ਘੱਟ ਫੋਕਸ ਆ ਕਿਉਂਕਿ ਇਹ ਹੁੰਦੀ ਐ ਤਣਾਵਾ ਬਣ ਗਿਆ ਪਹਿਲਾਂ ਦੀ ਉਹ ਤਣਾਵਾ ਪੁਲਿਸਰ ਠੀਕ ਆ ਪੁਲਿਸ ਇੰਨੇ ਨੇ ਤਰਖਾ ਲੰਗੀਆ ਕਈ ਵਾਰੀ ਬੱਚਿਆਂ ਨੂੰ ਮੋੜ ਕੇ ਵੀ ਲੈਂਦੀ ਆ ਉਹਦੇ ਮਾਪਿਆਂ ਤੱਕ ਵੀ ਪਹੁੰਚਾਉਂਦੀ ਆ ਉਹਦੇ ਲਈ ਸ਼ਾਬਾਸ਼ ਵੀ ਆ ਪੁਲਿਸ ਦੀ ਸਰਕਾਰਾਂ ਵੀ ਉਹਨਾਂ ਦੇ ਉੱਤੇ ਜਿਹੜੀਆਂ ਫੋਕਸ ਕਰਦੀਆਂ ਨੇ ਪਰ ਜਿਹੜੇ ਆਏ ਦਿਨ ਘਟਨਾਵਾਂ ਹਰ ਪਿੰਡ ਦੇ ਵਿੱਚੋਂ ਹਰ ਸ਼ਹਿਰ ਦੇ ਵਿੱਚੋਂ ਅੱਗੇ ਦਾ ਸ਼ਹਿਰਾਂ ਸ਼ੁਰਾਂਚ ਮੰਦੇ ਹੁੰਦੇ ਸੀ ਹੁਣ ਤਾਂ ਪਿੰਡਾਂ ਤੱਕ ਆ ਪੜੀ ਇਹ ਗੱਲ ਹੁਣ ਤਾਂ ਪਿੰਡਾਂ ਤੋਂ ਮਤਲਬ ਬੱਚੇ ਚੁੱਕੇ ਜਾ ਰਹੇ ਆ ਬੰਦਿਆਂ ਨੂੰ ਕਿੱਦਣਾ ਕੀਤਾ ਜਾ ਰਿਹਾ ਮੇਰੇ ਕੋ ਕਿੰਨੀਆਂ ਘਟਨਾਵਾਂ ਨੇ ਕੁੜੀ ਘੁਮਾਣਾਂ ਤੋਂ ਇੱਕ ਉਥੋਂ ਪਪ ਤੋਂ ਗੁੰਮ ਹੋ ਗਈ ਛੋਟੀ 12 13 ਸਾਲ ਦੀ ਉਹ ਚੱਕ ਕੇ ਲੈ ਗਏ ਉਹਦਾ ਅੱਜ ਤੱਕ ਕੋਈ ਪਤਾ ਨਹੀਂ ਲੱਗਿਆ ਪੰਜਾਬ ਦੇ ਵਿੱਚੋਂ ਚੱਕ ਹੁੰਦੇ ਆ ਨਾ ਆ ਹੁਣ ਮੈਂ ਬੰਦਾ ਇੱਕ ਮੁਸਕਾਬਾ ਤੋਂ ਮੁੰਡਾ ਰੀਤਾ ਇੱਕ ਮੁੰਡਾ ਵਾਲੇ ਮੈਨੂੰ ਨਿਊਜ਼ ਭੇਜੀ ਆ 15 ਸਾਲ ਦਾ ਉਹਨਾਂ ਦਾ ਬੱਚਾ ਉਹਦਾ ਅਜੇ ਤੱਕ ਲੱਭ ਨਹੀਂ ਬੰਦੇ ਵੀ ਨੇ ਕਈ ਜਿਹੜੇ ਚੁੱਕੇ ਜਾ ਰਹੇ ਆ ਤੇ ਉਹਨਾਂ ਨੂੰ ਕਿਵੇਂ ਚੁੱਕਿਆ ਜਾ ਰਿਹਾ ਇਹਦੇ ਵਿੱਚ ਦੋ ਵਿਸ਼ੇ ਨੇ ਬੱਚਿਆਂ ਨੂੰ ਚੁੱਕਿਆ ਜਾ ਰਿਹਾ ਉਹਦੇ ਵਿੱਚ ਕੀ ਕੀਤਾ ਜਾ ਰਿਹਾ ਕਿਵੇਂ ਹੋ ਰਿਹਾ ਇਹ ਵੀ ਸਾਰਾ ਜੱਗ ਜਾਣਦਾ ਆ ਜਿਹੜੇ ਬੰਦੇ ਚੁੱਕੇ ਜਾ ਰਹੇ ਆ ਉਹਨਾਂ ਨੂੰ ਦੋ ਤਰ੍ਹਾਂ ਦੇ ਲੋਕ ਜਿਹੜੇ ਚੁੱਕਦੇ ਆ ਇੱਕ ਤਾਂ ਜਿਹੜੇ ਬੇਹੋਸ਼ੀ ਕਰਕੇ ਉਹਨਾਂ ਦੀ ਅਜਾਇਬ ਕੁਛ ਕਰਦੇ ਆ ਉਹਨਾਂ ਤੇ ਪਾਸ ਵੇਚਦੇ ਆ ਇੱਕ ਇਹੋ ਜਿਹਾ ਵੀ ਜਿਵੇਂ ਪਿੱਛੇ ਮੈਂ ਬਾਬਾ ਪਾਲ ਸਿੰਘ ਦੀ ਲੁਕਾਣੀ ਵਾਲਿਆਂ ਦਾ ਇੱਕ ਵੀਡੀਓ ਦੇਖ ਰਿਹਾ ਸੀ ਇੱਕ ਜ਼ਿਮੀਦਾਰ ਨੇ ਆਪਦੇ ਘਰ ਦੇ ਵਿੱਚ ਬੰਦ ਬੰਦੂਆ ਬਣਾ ਕੇ ਜਿੰਦੇ ਲਾ ਕੇ ਰੱਖੇ ਸੀ ਬੰਦੇ ਉਹਨਾਂ ਨੂੰ ਜਦੋਂ ਕੰਮ ਕਰਾਉਣਾ ਸੀ ਉਹ ਡੰਡੇ ਮਾਰ ਕੇ ਉਹਨਾਂ ਤੋਂ ਕੰਮ ਕਰਾਉਂਦਾ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਫੇਰ ਕਮਰੇਆਂ 'ਚ ਬੰਦ ਕਰ ਦਿੰਦਾ ਸੀ ਇਵਨ ਕਿ ਇੱਕ ਬੰਦੇ ਨੇ ਤਾਂ ਅੰਦਰ ਪੱਖੇ ਨੂੰ ਵੀ ਦੋ ਤਿੰਨ ਵਾਰੀ ਆਪਣਾ ਪਾਇਆ ਜੜੀ ਕਮੀਰੀ ਦਾ ਕਿ ਮੈਂ ਕਿਸੇ ਤਰੀਕੇ ਨਾਲ ਗੱਲ ਫੜਾ ਲੈਣਾ ਉਹ ਬਾਬਾ ਲਚਕਾਣੀ ਵਾਲੇ ਨੇ ਜਿਹੜੇ ਬਾਬਾ ਪਾਲ ਸਿੰਘ ਜੀ ਉਹਨਾਂ ਨੇ ਉਹ ਛੜਵਾ ਕੇ ਲੈਂਦੇ ਤਿੰਨ ਚਾਰ ਬੱਚੇ ਉਹਦੀ ਮੈਂ ਵੀਡੀਓ ਦੇਖ ਰਿਹਾ ਸੀ ਇਹੋ ਜਿਹਾ ਇੱਕ ਮਸਲਾ ਨਹੀਂ ਇਹੋ ਜਿਹਾ ਬਹੁਤ ਮਸਲੇ ਨੇ ਆਏ ਦਿਨ ਆਏ ਦਿਨ ਕਟਨਾ ਮਾਤਾ ਨੂੰ ਮਿਲਦੀਆਂ ਨਹੀਂ ਕਿਸ ਤਰ੍ਹਾਂ ਦੀ ਕਿ ਕਿ ਚਾਈਲਡ ਸਾਈਲ ਜਿਹੜਾ ਦਾ ਮਤਲਬ ਚਿਲਡਰਨ ਸੈਲ ਨੂੰ ਮਤਲਬ ਇਸ ਤਰ੍ਹਾਂ ਦੀ ਮਤਲਬ ਸਰਕਾਰ ਕੀ ਕਾਨੂੰਨ ਵਗੈਰਾ ਬਣਾਏ ਨੇ ਕਿ ਉਹਨਾਂ ਤੇ ਫੋਕਸ ਨਹੀਂ ਕਰ ਰਹੀ ਕਰ ਰਹੀ ਜਾਂ ਫਿਰ ਕਿ ਮਤਲਬ ਜਿਹੜੇ ਚਾਈਲਡ ਹੈਲ ਨੇ ਕਿ ਉਹਨਾਂ ਨੂੰ ਮਤਲਬ ਕਾਫੀ ਆਪਣਾ ਫਲਾਬ ਨਹੀਂ ਚਾਹੀਦਾ ਚਾਈਲਡ ਸੈਲ ਆ ਉਹ ਆਪਣੇ ਤਰੀਕੇ ਨਾਲ ਕੰਮ ਕਰ ਰਿਹਾ ਕਿਉਂਕਿ ਜਿੱਥੇ ਉਹਨਾਂ ਨੂੰ ਕੋਈ ਬੱਚਾ ਮਿਲਦਾ ਲਾਵਾਸ ਮਿਲਦਾ ਜਾਂ ਉਹਨਾਂ ਨੂੰ ਬੰਦੂ ਆਮੀ ਦੂਰੀ ਕਰਦੇ ਮਿਲਦੇ ਆ ਉਹ ਕਿੰਨਿਆਂ ਕਿੰਨਾਵਾਂ ਹੁੰਦੇ ਨੇ ਇੱਕ ਇੱਕ ਦੋ ਦੋ ਤਿੰਨ ਤਿੰਨ ਬੱਚਿਆਂ ਦੇ ਤੁਸੀਂ ਪੱਠਿਆਂ ਤੇ ਜਾ ਕੇ ਦੇਖ ਲਓ ਸਾਰੇ ਬੱਚੇ ਲੱਗੇ ਹੋਣ ਕਿੰਨਿਆਂ ਕ ਨੂੰ ਉਹ ਕਰਦੇ ਨੇ ਕਿਤੇ ਉਹ ਤਾਂ ਜੇ ਸਰਕਾਰਾਂ ਤੋਂ ਤਨਖਾਹਾਂ ਲੈਂਦੇ ਨੇ ਬੰਦੇ ਤਾਂ ਉਹਨਾਂ ਨੂੰ ਉਹਨਾਂ ਕੰਮ ਕਰਕੇ ਦੇਣਾ ਵੀ ਪੈਂਦਾ ਪਰ ਮੈਂ ਤਾਂ ਦੇਖਦਾ ਵੀ ਕਾਗਜ਼ੀ ਕਾਰਵਾਈ ਦੇ ਵਿੱਚ ਸਾਡੀਆਂ ਸਰਕਾਰਾਂ ਦੇ ਜਿਹੜੇ ਸਾਡੇ ਮੁਲਾਜ਼ਮ ਨੇ ਬੜਾ ਧਿਆਨ ਦਿੰਦੇ ਆ ਪਰ ਪ੍ਰੈਕਟੀਕਲੀ ਉਹਨਾਂ ਦਾ ਕੋਈ ਫੋਕਸ ਐ ਨਹੀਂ ਤੇ ਵਰਦੀ ਪਾ ਕੇ ਨਹੀਂ ਫੜੇ ਜਾ ਸਕਦੇ ਇਹ ਤੇ ਸਿਵਲ ਦੇ ਵਿੱਚ ਬੰਦੇ ਆ ਜਿਹੜੇ ਇਹ ਫੜੇ ਜਾ ਸਕਦੇ ਆ ਇਹਨਾਂ ਦਾ ਸਮਾਨ ਚੈੱਕ ਕੀਤਾ ਜਾ ਸਕਦਾ ਉਹ ਭਾਵੇਂ ਰੇਲਵੇ ਸਟੇਸ਼ਨਾਂ ਤੇ ਲਈ ਭਾਵੇਂ ਬੱਸ ਸਟੇਸ਼ਨਾਂ ਤੇ ਨੇ ਇਹ ਤਾਂ ਹੀ ਕਿਉਂਕਿ ਉਸ ਨੂੰ ਬਹੁਤ ਗੰਭੀਰਤਾ ਨਾਲ ਇੱਕ ਸਪੈਸ਼ਲ ਇਹਦੀ ਇੱਕ ਬਾਡੀ ਬਣਾਉਣੀ ਚਾਹੀਦੀ ਹੈ ਇਸੇ ਪਿਛੇ ਦੇ ਉੱਤੇ ਜੀ ਕੰਮ ਕਰਿਆ ਬਿਲਕੁਲ ਅਏ ਦਿਨ ਆਪਾਂ ਘਟਨਾਵਾਂ ਸੁਣ ਰਹੇ ਹਾਂ ਬੱਚਿਆਂ ਚੁੱਕਣ ਦੀ ਜਿਸ ਤਰ੍ਹਾਂ ਪਹਿਲੇ ਵੀ ਦੱਸਿਆ ਕਿ ਸਿਆਣੀ ਬੰਦੇ ਵੀ ਜਿਹੜੇ ਕਾਫੀ ਆ ਚੁੱਕੇ ਜਾ ਰਹੇ ਨੇ ਕਾਫੀ ਘਟਨਾਵਾਂ ਸਾਨੂੰ ਮਿਲ ਜਾਨੇ ਕਿਸ ਤਰ੍ਹਾਂ ਦੇ ਦਿਆਂ ਕਿ ਸਿਆੜੇ ਬੰਦੇ ਵੀ ਜਿਹੜੇ ਬੱਚਿਆਂ ਨਾਲ ਕਿਉਂ ਕੀ ਕਾਰਨ ਆਇ ਚੁੱਕੇ ਜਾਂਦਾ ਤੇ ਬੱਚਿਆਂ ਆ ਦੇਖੋ ਹੁਣ ਆ ਵੀਡੀਓਜ਼ ਨੇ ਆ ਛੋਟਾ ਜਿਹਾ ਬੱਚਾ ਚੁੱਕਿਆ ਗਿਆ ਥੱਲੇ ਸਿਆਣਾ ਬੰਦਾ ਵੀ ਆ ਇਹਦੇ ਇਹਦੇ ਆ ਉੱਤੇ 14-15 ਸਾਲ ਦਾ ਇੱਕ ਬੱਚਾ ਇਹ ਮੇਰੇ ਕੋ ਮੋਬਾਈਲ ਤੇ ਐਕਸਟਰ ਆਉਂਦੀਆਂ ਰਹਿੰਦੀਆਂ ਨੇ ਵੀਡੀਓਜ਼ ਤੇ ਇਹ ਬੱਚ ਕੋਈ ਕਹਿੰਦਾ ਜੀ ਘਰੋਂ ਭੱਜ ਗਿਆ ਕੋਈ ਕਹਿੰਦਾ ਜੀ ਕੁਛ ਹੋ ਗਿਆ ਕਈਆਂ ਨੂੰ ਇਹ ਹੁੰਦਾ ਕੋਈ ਜਵਾਨ 14-15 ਸਾਲ ਦਾ ਹੋਵੇ ਕਿ ਕੁੜੀ ਨਾ ਭੱਜ ਗਿਆ ਹੋਊਗਾ ਇਹ ਜਿਹਿਆਂ ਘਟਾਵਾਂ ਨਹੀਂ ਜਾਂ ਇਹ ਲੋਕ ਬੱਚਿਆਂ ਨੂੰ ਚੱਕਦੇ ਆ ਇਹਨਾਂ ਦੀ ਜਿਹੜੀ ਆ ਤਸਕਰੀ ਕਰਦੇ ਆ ਇਹ ਜਿਹੜੇ ਲੋਕ ਨੇ ਇਹ ਜ਼ਿਆਦਾਤਰ ਬਾਹਰ ਲਿਆਂ ਸੇਟਾਂ ਨੇ ਮੈਂ ਇਹ ਗੁਜਰਾਤ ਤੋਂ ਵੀ ਨੇ ਇਹ ਯੂਪੀ ਵੀ ਆ ਤੋਂ ਵੀ ਨੇ ਹੋਰਾਂ ਸੇਟਾਂ ਤੋਂ ਵੀ ਨੇ ਇਹ ਜਿੰਨੇ ਕ੍ਰਿਮੀਨਲ ਨੇ ਸਾਰੇ ਪੰਜਾਬ ਦੇ ਵਿੱਚ ਇਸ ਵਕਤ ਪੂਰੀ ਕੁਸ ਭੈਟ ਕਰ ਟੁਕੇ ਆ ਔਰ ਪੰਜਾਬ ਦੇ ਨਾਲ ਇਸ ਵਕਤ ਟੱਕਾ ਹੋ ਰਿਹਾ ਤੇ ਵਿਚਾਰ ਵੀ ਦਾ ਪਰਮਾਤਮਾ ਹੀ ਬਚਾ ਸਕਦਾ ਸਭ ਤੋਂ ਵੱਡਾ ਦੋਸ਼ ਮੈਂ ਦਿੰਦਾ ਸਾਡੇ ਲੋਕਲ ਲੀਡਰਾਂ ਨੂੰ ਉਹ ਜਿਹੜੇ ਮਰਦਾਬਾ ਜਿੰਦਾਬਾਦ ਵਾਲੇ ਨੇ ਉਹ ਉਹ ਇਹਨਾਂ ਦੇ ਕਾਰਡ ਬਣਾਉਂਦੇ ਆ ਬਿਨਾਂ ਕਿਸੇ ਆਈਡੈਂਟੀਫਿਕੇਸ਼ਨ ਤੋਂ ਇਹਨਾਂ ਦੇ ਕਾਰ ਬਣਾਉਂਦੇ ਆ ਇਹ ਰਸ਼ਣ ਵੀ ਇੱਥੇ ਲੈਂਦੇ ਆ ਮਾਲ ਪਤਾ ਵੀ ਇੱਥੇ ਲੈਂਦੇ ਆ ਪੰਜਾਬ ਸਰਕਾਰ ਨੂੰ ਲੁੱਟ ਕੇ ਖਾਂਦੇ ਵੀ ਆ ਤੇ ਮੁੜ ਕੇ ਪੰਜਾਬ ਸਰਕਾਰ ਨੂੰ ਤੇ ਖਾਂਦੇ ਖਾਂਦੇ ਆ ਪੰਜਾਬ ਦੇ ਲੋਕਾਂ ਨੂੰ ਲੁੱਟ ਕੇ ਖਾਂਦੇ ਆ ਕ੍ਰਾਈਮ ਕਰਕੇ ਭੱਜ ਜਾਂਦੇ ਆ ਮਾਲਕਾਂ ਦੇ ਕਤਲ ਕਰਕੇ ਭੱਜ ਜਾਂਦੇ ਆ ਇਹਨਾਂ ਦੀ ਅਜੇ ਤੱਕ ਕੋਈ ਵੈਰੀਫਿਕੇਸ਼ਨ ਨਹੀਂ ਠੀਕ ਆ ਆ ਸਾਡੇ ਬਹੁਤ ਸਾਰੇ ਇਹ ਜਿਹੇ ਲੋਕ ਨੇ ਮੈਂ ਕਿਸੇ ਇੱਕ ਜਾਤੀ ਨੂੰ ਨਹੀਂ ਨਿਸ਼ਾਨਾ ਬਣਾਉਦਾ ਬਿਲਕੁਲ ਕੁਆਟਰ ਪਾ ਕੇ ਦਿੱਤੇ ਹੋਇਆ ਅਸੀਂ ਆਰਾਮਨਾਤਾਂ ਛਾ ਖੇਡਦੇ ਆ ਉਹ ਕੁਆਟਰ ਪਾ ਕੇ ਦਿੱਤੇ ਹੋਇਆ ਜਿਹੜੇ ਲੋਕਾਂ ਨੂੰ ਕੋਈ ਕੋਈ ਕੁਆਟਰਾਂ ਦੀ ਕਮਾਈ ਉਹਨਾਂ ਨੂੰ ਆਉਂਦੀ ਆ ਜੀ ਉਹਨਾਂ ਦੀ ਬਹੁਤਿਆਂ ਦੀ ਆਈਡੈਂਟੀਫਿਕੇਸ਼ਨ ਹੈ ਨਹੀਂ ਕਿ ਕਿਹੜਾ ਕਿੱਥੋਂ ਆਇਆ ਕੀ ਆ ਉਹਦੀ ਬੈਕਗ੍ਰਾਉਂਡ ਕੀ ਆ ਤੁਹਾਡੇ ਘਰਾਂ ਵਿੱਚ ਕ੍ਰਿਮੀਨਲ ਰਹਿੰਦਾ ਤੁਹਾਡੇ ਆਲੇ-ਦੁਆਲੇ ਕਹਿਜੇ ਲੋਕ ਰਹਿੰਦੇ ਨੇ ਬੱਚੇ ਚੋਪਣਰ ਲੈਂਦੇ ਕਾਤਲ ਰਹਿੰਦੇ ਨੇ ਚੋਰ ਲਟੇਰੇ ਰਹਿੰਦੇ ਨੇ ਇਹੋ ਜਿਹਾਂ ਦੀ ਜਿਹੜੀ ਆ ਸਾਡੇ ਲੋਕਲ ਲੀਡਰਾਂ ਨੇ ਸਾਡੇ ਪੰਜਾਬ ਨੂੰ ਵੀ ਮਾਰਿਆ ਹੈ ਉਹ ਕੋਈ ਜਿਹੜੀ ਮਤਲਬ ਉਹ ਕਿਰਾਇਆ ਤਰੇਂਦੇ ਬਈ ਉਹਨਾਂ ਦੀ ਆਇਡੈਂਟੀਫਿਕੇਸ਼ਨ ਹੋਣੀ ਚਾਹੀਦੀ ਆ ਪੰਜਾਬ ਹਰ ਹਰ ਘਰ ਦੀ ਆਇਡੈਂਟੀਫਿਕੇਸ਼ਨ ਹੋਣੀ ਚਾਹੀਦੀ ਆ ਇੱਕ ਕਮਰੇ ਦੇ ਵਿੱਚ 4-4 5-5 ਜਣੇ ਰਹਿ ਰਹਿਆ ਤੇ ਮਾਲਕ ਉਹਦਾ ਆਰਾਮ ਨਾਲ ਕਰਾਇਆ ਫੜਨ ਹੁੰਦਾ ਮਹੀਨੇ ਉਹਨੂੰ ਕੋਈ ਸਰਕਾਰ ਦੀ ਨਹੀਂ ਕੋਈ ਕੁਛ ਕਰੇ ਕੋਈ ਨਾ ਕਰੇ ਉਹ ਤਾਂ ਕਰਾਇਆ ਹੁੰਦਾ ਠੀਕ ਆ ਇਹ ਪਹਿਲਾਂ ਤਾਂ ਮਾਲਕ ਮਕਾਨਾਂ ਦੇ ਮਾਲਕਾਂ ਦੇ ਉੱਤੇ ਵੀ ਇਹ ਪਰਚਾ ਦਰਜ ਹੋਣਾ ਚਾਹੀਦਾ ਬਿਲਕੁਲ ਜੇ ਆਇਡੈਂਟੀਫਿਕੇਸ਼ਨ ਨਹੀਂ ਹੈਗੀ ਤਾਂ ਕੀ ਲੱਗਦਾ ਹੈ ਕਿ ਮਤਲਬ ਕਿਸ ਤਰ੍ਹਾਂ ਜਿਹੜੀਆਂ ਇਹਨਾਂ ਨੂੰ ਕਾਬੂ ਪਾਇਆ ਜਾ ਸਕਦਾ ਹੈ ਇਹਨਾਂ ਘਟਨਾਵਾਂ ਤੋਂ ਕੀ ਕਰ ਲਬ ਦੇਖੋ ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਨੂੰ ਬੇਨਤੀ ਕਰਦਾ ਹੈ ਦੇਕਰ ਮੇਰੀ ਨਿਊਜ਼ ਉਹਨਾਂ ਤੱਕ ਪਹੁੰਚਦੀ ਆ ਕਿਉਂਕਿ ਜਿੱਥੇ ਉਹ ਇਮਾਨਦਾਰੀ ਦੀ ਗੱਲ ਕਰਦੇ ਆ ਜਿੱਥੇ ਉਹ ਪੂਰੀ ਤਨਦੇਹੀ ਨਾਲ ਇਕੱਲੇ ਜਿਹੜੇ ਆ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਆ ਉਹਨਾਂ ਨੂੰ ਵੀਰਸਾ ਨਾਲ ਲੈਂਦੇ ਵੀ ਆਂ ਪਰ ਮੈਂ ਕਹਿੰਦਾ ਵੀ ਇਹ ਵੀ ਇੱਕ ਮੁੱਦਾ ਵਿੱਚ ਸ਼ਾਮਿਲ ਕੀਤਾ ਜਾਵੇ ਔਰ ਇਹਦੇ ਲਈ ਵੀ ਪੁਲਿਸ ਨੂੰ ਪੂਰਾ ਚੌਕਸ ਹੋ ਕੇ ਕੰਮ ਕਰਨ ਦੀ ਲੋੜ ਆ ਤੇ ਤਾਂ ਹੀ ਇਹ ਜਿਹੜੇ ਕਮਿਨਲ ਲੋਕ ਨੇ ਇਹਨਾਂ ਨੂੰ ਫੜਿਆ ਜਾਣਾ ਚਾਹੀਦਾ ਔਰ ਇਹਨਾਂ ਲਈ ਇੱਕ ਵੱਖਰਾ ਕਾਨੂੰਨ ਹੈ ਇੱਕ ਸਖਤ ਤੋਂ ਸਖਤ ਸਜ਼ਾ ਜੇ ਤੁਸੀਂ ਨਸ਼ੇ ਵਾਲੇ ਦੀਆਂ ਚਾਰ ਪੇਟੀਆਂ ਦਾਰੂ ਦੀਆਂ ਫੜ ਲਈਆਂ ਜਾਂ ਦੋ ਪੇਟੀਆਂ ਫੜ ਲਈਆਂ ਕੋਈ ਬੰਦਾ ਆਪਣੇ ਪੇੜ ਨੂੰ ਲੈ ਕੇ ਜਾ ਰਿਹਾ ਡੇਢ ਪੇਟੀ ਫੜ ਲਈ ਉਹ ਕੋਈ ਬਹੁਤ ਵੱਡੀ ਤਰੱਕੀ ਨਹੀਂ ਉਹ ਬਹੁਤ ਵੱਡੀ ਪੰਜਾਬ ਦੇ ਸਟੇਟ ਦੇ ਵਿੱਚ ਕੋਈ ਬਹੁਤ ਵੱਡਾ ਵਾਦਾ ਨਹੀਂ ਹੋ ਰਿਹਾ ਵਾਦਾ ਤਾਂ ਇਹੋ ਜਿਹੇ ਲੋਕਾਂ ਨੂੰ ਫੜਨਾ ਹੁੰਦਾ ਜਦੋਂ ਤੁਸੀਂ ਕ੍ਰਾਈਮ ਖਤਮ ਕਰਦੇ ਕਿਉਂਕਿ ਇਹੋ ਜੇ ਇੱਕ ਨਹੀਂ ਦੋ ਨਹੀਂ ਅਨੇਕਾਂ ਲੋਕ ਨੇ ਜਿਹੜੇ ਇਸ ਕ੍ਰਾਈਮ ਕੇਸ ਧੰਦੇ ਦੇ ਵਿੱਚ ਪਏ ਹੋਏ ਨੇ ਤੇ ਸਾਨੂੰ ਇਹਨਾਂ ਤੋਂ ਬਚਣ ਦੀ ਲੋੜ ਆ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਇਹਨਾਂ ਲਈ ਇੱਕ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਣਾ ਚਾਹੀਦਾ ਜਿਹੜਾ ਬਹੁਤ ਹੀ ਸਖਤ ਹੋਵੇ ਖਾਸ ਕਰਕੇ ਬੱਚੇ ਚੁੱਕਣ ਵਾਲਾ ਜੀ ਠੀਕ ਆ ਜੋ ਬਿਲਕੁਲ ਸਾਰੋਸਤੋ ਜਿਸ ਤਰ੍ਹਾਂ ਅਸੀਂ ਅੱਜ ਖਾਸ ਮੁੱਦਿਆਂ ਤੇ ਗੱਲਬਾਤ ਕੀਤੀ ਹੈ ਫਿਰ ਜਿਹੜੀ ਫਿਰ ਜਿਹੜੀ ਗਲਮਤ ਸ਼ੇਅਰ ਕਰਨੀ ਚਾਹਾਂਗਾ ਜਿਸ ਤਰ੍ਹਾਂ ਕਿ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕੀ ਕਾਰਨ ਮੰਨਦੇ ਹੋ ਤੁਸੀਂ ਇਹ ਵੀਡੀਓ ਦੇ ਵਿੱਚ ਕਮੈਂਟ ਕਰਕੇ ਸਾਨੂੰ ਜਰੂਰ ਦੱਸਣਾ ਔਰ ਇਸ ਨੂੰ ਕਿਸ ਤਰ੍ਹਾਂ ਕਾਬੂ ਪਾਇਆ ਜਾ ਸਕਦਾ ਆਪਣੀ ਵਿਰਾਏ ਸਾਨੂੰ ਜਰੂਰ ਦੱਸਣਾ ਤਾਂ ਕਿ ਜੋ ਪੰਜਾਬ ਸਰਕਾਰ ਕਿਸ ਤਰ੍ਹਾਂ ਦਾ ਜਿਹੜਾ ਕਿ ਮਤਲਬ ਆਪਣਾ ਹੋਰ ਤਰੀਕੇ ਨਾਲ ਜਿਹੜਾ ਕਿ ਰੋਕ-ਥਾਮ ਲਈ ਜਾਂ ਕਿ ਉਪਰਾਲੇ ਕੀਤੇ ਜਾ ਸਕਦੇ ਭਾਵੇਂ ਪਿਛਲੀਆਂ ਸਰਕਾਰਾਂ ਵੀ ਰਹੀਆਂ ਉਹਨਾਂ ਸਰਕਾਰਾਂ ਦੇ ਵਿੱਚ ਵੀ ਇਹ ਮੁੱਦੇ ਇਸੇ ਤਰੀਕੇ ਨਾਲ ਉੱਠਦੇ ਰਹੇ ਆ ਤੇ ਬਹੁਤ ਲੰਮਾ ਸਮਾਂ ਪਹਿਲਾਂ ਵੀ ਇੱਕ ਅਸੀਂ ਵੀਡੀਓ ਪਾਈ ਸੀ ਕਿ ਰੇਲਵੇ ਸਟੇਸ਼ਨ ਤੋਂ ਮਾਪਿਆਂ ਦੇ ਨਾਲ ਪਿਆ ਕੇ ਬੱਚਾ ਜਿਹੜਾ ਚੁੱਕ ਲਿਆ ਸੀਗਾ ਤੇ ਉਹ ਵੀ ਕਾਫੀ ਵਾਇਰਲ ਹੋਈ ਸੀ ਪੰਜਾਬੀ ਟੱਚ ਟੀਵੀ ਦੇ ਅਸੀਂ ਚੈਨਲ ਦੇ ਉੱਤੇ ਪਾਈ ਤੇ ਉਹ ਵਾਇਰਲ ਹੋਈ ਉਦੋਂ ਬਾਅਦ ਚ ਹੋਰ ਬਹੁਤ ਸਾਰੇ ਬੱਚੇ ਨੇ ਕਈ ਵਾਰੀ ਤਾਂ ਬੰਦੇ ਬੱਚੇ ਭੱਜ ਜਾਂਦੇ ਆ ਸਾਡੇ ਇੱਥੇ ਸਾਹਨੇਵਾਲ ਦੇ ਵਿੱਚ ਹੀ ਬਾਰਡਰ ਤੋਂ ਇੱਕ 13 ਸਾਲ ਦੀ ਕੁੜੀ ਗੁੰਮ ਹੋ ਗਈ ਉਹਨੂੰ ਅਸੀਂ ਆਪਣੇ ਘਰ ਤੱਕ ਪਹੁੰਚਾਇਆ ਇੱਕ ਬਿਹਰਾਈ ਜ਼ਿਲ੍ਹੇ ਤੋਂ ਬੱਚਾ ਆਇਆ ਉਹਨੂੰ ਅਸੀਂ ਆਪਣੇ ਉਹ ਮੈਂਟਲੀ ਅਫਸੈਟ ਹੋ ਗਏ ਕਿਉਂਕਿ ਜਦੋਂ ਬੱਚਾ ਇੱਕ ਦੋ ਦਿਨ ਬਾਅਦ ਆਪਣੇ ਮਾਪੇ ਬਾਪ ਤੋਂ ਭਟਕ ਜਾਂਦਾ ਜਾਂ ਉਹ ਮੈਂਟਲੀ ਤੌਰ ਤੇ ਆਪਦਾ ਸੰਤੁਲਨ ਗਵਾਵਾ ਜਾਂਦਾ ਸੋ ਇਸ ਲਈ ਭੀੜ ਦੇ ਵਿੱਚੋਂ ਵੀ ਭਾਵੇਂ ਪੁਲਿਸ ਆ ਭਾਵੇਂ ਆਮ ਪਬਲਿਕ ਆ ਭਾਵੇਂ ਲੀਡਰ ਨੇ ਭੀੜ ਦੇ ਵਿੱਚੋਂ ਵੀ ਬੱਚੇ ਨੂੰ ਪਛਾਣ ਕੇ ਤੁਸੀਂ ਉਹਦੇ ਮਾਪੇ ਬਾਪ ਤੱਕ ਪਹੁੰਚਾ ਸਕਦੇ ਹੋ ਜੇਕਰ ਤੁਸੀਂ ਥੋੜਾ ਜਿਹਾ ਜੋੜ ਉਸ ਪਾਸੇ ਵੀ ਆਪਾਂ ਲਾ ਦਈਏ ਭੀੜ ਦੇ ਵਿੱਚੋਂ ਵੀ ਇਹ ਚੀਜ਼ਾਂ ਨੂੰ ਪਛਾਣਿਆ ਜਾ ਸਕਦਾ ਹੁਣ ਤੁਸੀਂ ਰੇਲਵੇ ਸਟੇਸ਼ਨ ਲੈ ਲਓ ਉਹਦੇ ਆਲੇ-ਦੁਆਲੇ ਕਿੰਨੀ ਭੀੜ ਚ ਕਿਹੋ ਜਿਹੇ ਲੋਕ ਬੈਠੇ ਆ ਉਹ ਨਸ਼ਾ ਕਰ ਰਹੇ ਨੇ ਸਾਰੇ ਆਲੇ-ਦੁਆਲੇ ਤੇ ਮੈਂ ਪੁਲਿਸ ਨੂੰ ਮਾੜਾ ਤਰੀਕਾ ਦਾ ਪਰ ਮੈਨੂੰ ਲੱਗਦਾ ਵੀ ਉਹਨਾਂ ਦੀ ਰੋਕਥਾਮ ਲਈ ਕੋਈ ਹੈ ਹੀ ਨਹੀਂ ਕਿਉਂਕਿ ਥਾਣਿਆਂ ਦੇ ਵਿੱਚ ਜਗ੍ਹਾ ਹੈ ਨਹੀਂ ਬਿਠਾਉਣ ਨੂੰ ਜੇਲ੍ਹਾਂ ਦੇ ਵਿੱਚ ਜਗ੍ਹਾ ਹੈ ਨਹੀਂ ਬਿਠਾਉਣ ਨੂੰ ਉਹ ਵੀ ਕੀ ਕਰਨ ਇਹਦੇ ਲਈ ਸਰਕਾਰਾਂ ਨੂੰ ਇੱਕ ਵਿਸ਼ੇਸ਼ ਸੈੱਲ ਤਿਆਰ ਕਰਕੇ ਇੱਕ ਵਿਸ਼ੇਸ਼ ਸਖਲਾਈ ਦੇ ਕੇ ਉਹੋ ਜਿਹਾ ਕ੍ਰਾਈਮ ਮੈਂ ਸਮਝਦਾ ਤਦ ਹੀ ਖਤਮ ਹੋ ਸਕਦਾ ਜੇ ਅਸੀਂ ਤੁਸੀਂ ਪੁਲਿਸ ਸਰਕਾਰ ਸਾਰੇ ਰਲ ਕੇ ਰਲ ਮਿਲ ਕੇ ਸਾਰੇ ਇਸ ਵਿਸ਼ੇ ਦੇ ਉੱਤੇ ਫੋਕਸ ਕਰੀਏ ਉਦੋਂ ਕੰਮ ਕਰੀਏ ਕਿ ਬੇਕਲਸੋ ਦੋਸੋ ਜਿਹੜੀਆਂ ਕਿ ਜਿਹੜੀਆਂ ਇਹ ਅਨਹੋਣੀ ਘਟਨਾ ਜਾਂ ਘਟਨਾਵਾਂ ਹੁੰਦੀਆਂ ਨੇ ਇਹਨਾਂ ਨੂੰ ਕਾਬੂ ਤਾਂ ਹੀ ਪਾਇਆ ਜਾ ਸਕਦਾ ਜੇਕਰ ਅਸੀਂ ਆਪਣੇ ਆਲੇ ਦੁਆਲੇ ਰਹਿ ਰਹੀ ਉਹਨਾਂ ਲੋਕਾਂ ਨੂੰ ਜਿੱਥੇ ਸਾਨੂੰ ਲੱਗ ਰਿਹਾ ਕਿ ਕੋਈ ਸ਼ੱਕ ਦੇ ਆਧਾਰ ਤੇ ਨੇ ਤਾਂ ਉਹਨਾਂ ਦੀ ਇਤਲਾਹ ਜਿਹੜੀ ਪੰਜਾਬ ਪੁਲਿਸ ਨੇੜੇ ਆਪਣੇ ਤੁਸੀਂ ਥਾਣੇ ਵੀ ਜਾ ਕੇ ਦੇ ਸਕਦੇ ਹੋ ਕਿ ਸਹੀ ਇਤਲਾਹ ਜਾ ਕੇ ਦਿਓ ਤਾਂ ਕਿ ਜਿਹੜੀ ਪੁਲਿਸ ਵੈਰੀਫਿਕੇਸ਼ਨ ਕਰ ਸਕੇ ਅਗਰ ਸ਼ੱਕ ਦੇ ਆਧਾਰ ਤੇ ਆ ਤਾਂ ਅਸੀਂ ਹੋਰ ਵੀ ਜਿਹੜੇ ਇਹ ਜੋ ਤਦ ਮੈਂ ਅਸੀਂ ਸਾਰਾ ਆਪਣਾ ਇੱਕ ਵਧਾਵਾਂਗੇ ਤਾਂ ਜਿਹੜਾ ਕਿ ਇਹ ਦੇਸ਼ ਪੰਜਾਬ ਨੂੰ ਸੇ ਬਚਾ ਸਕਦੇ ਆ ਇਹਨਾਂ ਲੋਕਾਂ ਤੋਂ ਜਿਹੜੇ ਬੱਚੇ ਚੁੱਕਰੇ ਨੇ ਜਾਂ ਜਿਹੜੇ ਬੱਚੇ ਇਸ ਤਰ੍ਹਾਂ ਦੇ ਜਿਹੜੇ ਲੋਕ ਹੈ ਨਾ ਮੋਹਰੇ ਨਾਵਾ ਕਰ ਰਹੇ ਨੇ ਇਸ ਤਰ੍ਹਾਂ ਦੀਆਂ ਜੋ ਬੱਚੇ ਕੋਈ ਨਾਮ ਕਰਕੇ ਜਿਹੜੇ ਬਾਹਰੀ ਸਟਰੀਟਾਂ ਤੇ ਜਾ ਕੇ ਵੇਚਦੇ ਨੇ ਸੋ ਦੋਸਤੋ ਅਸੀਂ ਕਿਸ ਤਰ੍ਹਾਂ ਲੱਗੇ ਜਿਹੜਾ ਸਾਡਾ ਇਹ ਪ੍ਰੋਗਰਾਮ ਆ ਉਸਦੇ ਸਿਰੇ ਦੀ ਹੋਰ ਅਪਡੇਟ ਪੇਸ਼ ਕਰਾਂਗੇ ਤਾਂਤਾ ਕੇ ਸਾਹਮਣੇ ਦਿਓ ਜਾ ਜੇ ਤਾਂ ਮੇਨ ਸਹੀ ਜੋਗੀ ਸੀ ਜੈ ਸੀਨੀਅਰ ਪੱਤਰਕਾਰ ਅਫਦਰ ਆਨੰਦਪੁਰ ਜੀ ਔਰ ਮੈਂ ਤੁਹਾਡਾ ਆਪਣਾ ਰਿਪੋਰਟਰ ਸੋਰੰਜ ਸਿੰਘ ਕਹਿੰਦਾ ਮੈਂ ਸਵੇਤ ਸਿੰਘ ਦੇ ਨਾਲ